ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਦਰਬਾਰ ਦੇ ਵਿੱਚ ਬੈਠੇ ਹਨ। ਸੰਗਤ ਵਾਰੀ-ਵਾਰੀ ਨਮਸਕਾਰ ਕਰਕੇ ਸਤਿਗੁਰੂ ਤੋਂ ਅਸੀਸਾਂ ਲੈ ਕੇ ਦਰਬਾਰ ਦੇ ਵਿੱਚ ਸਜ ਰਹੀ ਹੈ। ਇੰਨੇ ਵਿੱਚ ਇੱਕ ਵਿਅਕਤੀ ਨੇ ਸਤਿਗੁਰੂ ਜੀ ਨੂੰ ਇੱਕ ਸਵਾਲ ਕੀਤਾ ਕਿ ਸੱਚੇ ਪਾਤਸ਼ਾਹ, ਮੈਂ ਆਪ ਜੀ ਦੇ ਸਿੱਖਾਂ ਬਾਰੇ ਬਹੁਤ ਸੁਣਿਆ ਹੈ, ਪਰ ਮੇਰੇ ਮਨ ਵਿੱਚ ਇੱਕ ਸ਼ੰਕਾ ਹੈ ਕਿ ਕੋਈ ਆਪ ਜੀ ਦਾ ਇਹੋ ਜਿਹਾ ਸਿੱਖ ਵੀ ਹੈ ਜਿਸ ਨੂੰ ਨਾ ਖੁਸ਼ੀ ਦੀ ਪਰਵਾਹ ਹੋਵੇ, ਨਾ ਗਮੀ ਦੀ, ਨਾ ਇੱਜ਼ਤ ਦੀ, ਨਾ ਕੋਈ ਬੇਇੱਜ਼ਤੀ ਦੀ, ਨਾ ਕੋਈ ਗਮੀ ਦੀ, ਨਾ ਕੋਈ ਸੁੱਖ ਦੀ, ਨਾ ਕੋਈ ਦੁੱਖ ਦੀ, ਵੀ ਜਿਹੜਾ ਸਮਾਨ ਅਵਸਥਾ ਦੇ ਵਿੱਚ ਰਹੇ, ਜਿਸ ਨੂੰ ਕੋਈ ਵੀ ਦੁਨੀਆ ਦੀ ਪਰਵਾਹ ਨਾ ਹੋਵੇ, ਸਿਰਫ ਤੇਰੀ ਰਜ਼ਾ ਦੇ ਵਿੱਚ ਹੀ ਹੋਵੇ। ਤਾਂ ਸਤਿਗੁਰੂ ਜੀ ਮੁਸਕਰਾ ਕੇ ਬੋਲੇ ਕਿ ਜੋ ਬਾਣੀ ਤੇ ਬਾਣੇ ਨਾਲ ਜੁੜੇ ਹੋਏ ਸਿੱਖ ਹਨ, ਉਹ ਇਹੋ ਹੀ ਅਵਸਥਾ ਦੇ ਵਿੱਚ ਰਹਿੰਦੇ ਹਨ। ਆਪ ਜੀ ਇੱਦਾਂ ਕਰੋ, ਇਸ ਪਿੰਡ ਦੇ ਵਿੱਚ ਚਲੇ ਜਾਓ, ਉੱਥੇ ਜਾ ਕੇ ਇੱਕ ਮੇਰਾ ਬੜਾ ਪਿਆਰਾ ਸਿੱਖ ਹੈ, ਆਪ ਜੀ ਇੱਕ ਰਾਤ ਉਸ ਦੇ ਨਾਲ ਉਸ ਦੇ ਘਰ ਰਹਿਣਾ ਹੈ, ਫਿਰ ਮੈਨੂੰ ਆ ਕੇ ਦੱਸਣਾ ਵੀ ਜੋ ਤੇਰੇ ਮਨ ਦਾ ਸ਼ੰਕਾ ਹੈ ਦੂਰ ਹੋਇਆ ਕਿ ਨਹੀਂ। ਉਹ ਵਿਅਕਤੀ ਜਦੋਂ ਪਿੰਡ ਚਲਾ ਜਾਂਦਾ ਹੈ, ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਜਿਸ ਸਿੱਖ ਨੂੰ ਉਸਨੇ ਮਿਲਣਾ ਸੀ ਉਸ ਦਾ ਨਾਂ ਹੈ Bhai Bhikhari। Bhai Bhikhari ji ਦੇ ਉਹ ਜਦੋਂ ਘਰੇ ਚਲਾ ਜਾਂਦਾ ਹੈ ਤਾਂ ਘਰ ਤੋਂ ਪਤਾ ਚੱਲਦਾ ਹੈ ਕਿ Bhai Bhikhari ji ਤਾਂ ਦੁਕਾਨ 'ਤੇ ਗਏ ਹਨ, ਕਿਉਂਕਿ ਜੋ Bhai Bhikhari ji ਸਨ ਉਹ ਘਿਓ ਵੇਚਦੇ ਸਨ। ਜਦੋਂ ਉਹ ਸ਼ੰਕਾਵਾਦੀ ਇਨਸਾਨ Bhai Bhikhari ji ਦੀ ਦੁਕਾਨ 'ਤੇ ਜਾਂਦਾ ਹੈ, ਕੀ ਦੇਖਦਾ ਹੈ ਕਿ Bhai Bhikhari ji ਇੱਕ ਗ੍ਰਾਹਕ ਦੇ ਨਾਲ ਇੱਕ ਪੈਸੇ ਦੇ ਪਿੱਛੇ ਬਹਿਸ ਕਰ ਰਹੇ ਹਨ। ਉਹ ਕਹਿ ਰਿਹਾ ਹੈ ਕਿ ਮੈਂ ਇੱਕ ਪੈਸਾ ਬਾਅਦ ਵਿੱਚ ਦੇ ਕੇ ਜਾਵਾਂਗਾ। Bhai Bhikhari ji ਕਹਿੰਦੇ ਕਿ ਮੈਂ ਇੱਕ ਪੈਸਾ ਹੁਣ ਹੀ ਲੈਣਾ ਹੈ, ਨਹੀਂ ਤਾਂ ਮੇਰਾ ਘਿਓ ਛੱਡ ਜਾ। ਉਹ ਵਿਅਕਤੀ ਕਹਿ ਰਿਹਾ ਹੈ ਕਿ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਦੇ ਜਾਵਾਂਗਾ, ਪਰ Bhai Bhikhari ji ਨੇ ਉਸ ਨੂੰ ਘੀ ਨਾ ਦਿੱਤਾ। ਇਹ ਦੇਖ ਕੇ ਉਹ ਇਨਸਾਨ ਦੇ ਮਨ ਵਿੱਚ ਆਇਆ ਵੀ ਇਹ ਤਾਂ ਬੜਾ ਲਾਲਚੀ ਹੈ, ਮੈਂ ਤਾਂ ਸੁਣਿਆ ਸੀ ਵੀ ਇਹ ਇੱਕ ਅਵਸਥਾ ਦੇ ਵਿੱਚ ਹੀ ਰਹਿੰਦੇ ਹਨ। ਚਲੋ, ਜਦੋਂ ਉਹ Bhai Bhikhari ji ਕੋਲ ਜਾ ਕੇ ਉਹਨਾਂ ਨੂੰ ਨਮਸਕਾਰ ਕਰਦਾ ਹੈ, ਮਿਲਦਾ ਹੈ, ਦੱਸਦਾ ਹੈ ਕਿ ਮੈਨੂੰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਜੀ ਦੇ ਘਰ ਭੇਜਿਆ ਹੈ ਅਤੇ ਮੈਂ ਇੱਕ ਰਾਤ ਆਪ ਜੀ ਦੇ ਘਰ ਰਹਿਣਾ ਹੈ, ਤਾਂ ਫਿਰ Bhai Bhikhari ji ਬੜੇ ਖੁਸ਼ ਹੁੰਦੇ ਹਨ।
ਅਤੇ ਉਸ ਨੂੰ ਆਪਣੇ ਘਰ ਬੜੇ ਸਤਿਕਾਰ ਦੇ ਨਾਲ ਲੈ ਕੇ ਜਾਂਦੇ ਹਨ। ਜਦੋਂ ਇਨਸਾਨ ਉਹ Bhai Bhikhari ji ਦੇ ਘਰ ਜਾਂਦਾ ਹੈ, ਕੀ ਦੇਖਦਾ ਹੈ? ਬੜੀਆਂ ਰੌਣਕਾਂ ਲੱਗੀਆਂ ਹੋਈਆਂ ਹਨ, ਸਬਜ਼ੀਆਂ ਬਣ ਰਹੀਆਂ ਹਨ, ਮਠਿਆਈਆਂ ਬਣ ਰਹੀਆਂ ਹਨ, ਨਵੇਂ ਕੱਪੜੇ ਸੀਤੇ ਜਾ ਰਹੇ ਹਨ। ਉਸ ਨੂੰ ਪਤਾ ਲੱਗਦਾ ਹੈ ਕਿ ਸਵੇਰੇ Bhai Bhikhari ji ਦੇ ਬੇਟੇ ਦੀ ਸ਼ਾਦੀ ਹੈ। ਰਾਤ ਦਾ ਪ੍ਰਸ਼ਾਦਾ ਛਕਣ ਤੋਂ ਬਾਅਦ ਉਹ ਇਨਸਾਨ Bhai Bhikhari ji ਨੂੰ ਕਹਿੰਦਾ ਹੈ ਕਿ ਆਪ ਜੀ ਮੇਰੇ ਹੱਥ ਘਿਓ ਦੇ ਨਾਲ ਸੁੱਚੇ ਕਰਾ ਦਿਓ, ਕਿਉਂਕਿ ਮੈਂ ਹੱਥ ਘਿਓ ਦੇ ਨਾਲ ਹੀ ਧੋਂਦਾ ਹਾਂ ਪ੍ਰਸ਼ਾਦਾ ਛਕਣ ਤੋਂ ਬਾਅਦ। ਤਾਂ Bhai Bhikhari ji ਨੇ ਸਤ ਵਚਨ ਕਰਕੇ ਉਸ ਦੇ ਹੱਥ ਘਿਓ ਦੇ ਨਾਲ ਧਵਾ ਦਿੱਤੇ। ਇਹ ਦੇਖ ਕੇ ਉਹ ਬੜਾ ਹੈਰਾਨ ਹੋਇਆ ਅਤੇ Bhai Bhikhari ji ਨੂੰ ਪੁੱਛਦਾ ਹੈ ਕਿ ਉੱਥੇ ਤਾਂ ਆਪ ਜੀ ਇੱਕ ਪੈਸੇ ਦੇ ਲਈ ਲੜ ਰਹੇ ਸਨ। ਤਾਂ Bhai Bhikhari ji ਨੇ ਕਿਹਾ ਕਿ ਮੇਰੇ ਜ਼ਿੰਦਗੀ ਦੇ ਕੁਝ ਅਸੂਲ ਹਨ ਕਿ ਮੈਂ ਨਾ ਉਧਾਰ ਕਰਦਾ ਹਾਂ ਤੇ ਨਾ ਉਧਾਰ ਦਿੰਦਾ ਹਾਂ। ਉਹ ਮੇਰਾ ਕਿਰਤ ਹੈ, ਮੇਰਾ ਕਾਰੋਬਾਰ ਹੈ, ਇਹ ਮੇਰੀ ਘਰ ਵਿੱਚ ਸ਼ਰਧਾ ਤੇ ਭਾਵਨਾ ਹੈ। ਇਸ ਕਰਕੇ ਮੈਂ ਪੂਰੀ ਕੋਸ਼ਿਸ਼ ਕਰਦਾ ਹਾਂ ਕਿ ਜੋ ਸਤਿਗੁਰੂ ਦੇ ਬਚਨ ਹਨ ਉਹਨਾਂ 'ਤੇ ਮੈਂ ਪੂਰਾ ਖਰਾ ਰਹਾਂ ਅਤੇ ਸੰਗਤ ਦੀ ਸੇਵਾ ਵੀ ਕਰਾਂ, ਆਪਣਾ ਕਾਰੋਬਾਰ ਵੀ ਬੜੀ ਇਮਾਨਦਾਰੀ ਨਾਲ ਤੇ ਸੁਚਮਤਾ ਦੇ ਨਾਲ ਕਰਾਂ। ਇਹ ਸੁਣ ਕੇ ਉਸ ਵਿਅਕਤੀ ਦੇ ਮਨ ਵਿੱਚੋਂ ਇਹ ਸ਼ੰਕਾ ਵੀ ਦੂਰ ਹੋ ਗਈ। ਜਦੋਂ ਰਾਤ ਦਾ ਸਮਾਂ ਹੋਇਆ, Bhai Bhikhari ji ਨੇ ਉਸ ਨੂੰ ਇੱਕ ਕਮਰਾ ਦੇ ਦਿੱਤਾ ਕਿ ਆਪ ਜੀ ਇੱਥੇ ਵਿਸ਼ਰਾਮ ਕਰ ਲਵੋ। ਜਦੋਂ ਇਨਸਾਨ ਉਹ ਅੰਦਰ ਚਲਾ ਜਾਂਦਾ ਹੈ, ਕੀ ਦੇਖਦਾ ਹੈ? ਅੰਦਰ ਇੱਕ ਪੌੜੀ ਦੇ ਉੱਪਰ ਚਿੱਟੇ ਰੰਗ ਦਾ ਕੱਪੜਾ ਲਿਪਟਿਆ ਹੋਇਆ ਹੈ। ਆਪਾਂ ਕਹਿ ਸਕਦੇ ਹਾਂ ਉਹ ਕੱਪੜਾ ਇਸ ਕਰਕੇ ਵਿਛਿਆ ਹੋਇਆ ਸੀ ਜਿਸ ਦੇ ਉੱਪਰ ਇੱਕ ਆਪਾਂ ਲਾਸ਼ ਨੂੰ, ਡੈੱਡ ਬੋਡੀ ਨੂੰ ਜਾਂ ਜੋ ਇਨਸਾਨ ਮਰ ਜਾਂਦਾ ਹੈ ਉਸ ਨੂੰ ਉਸ ਦੇ ਉੱਪਰ ਪਾ ਕੇ ਲੈ ਕੇ ਜਾਂਦੇ ਹਾਂ। ਤਾਂ ਉਸ ਨੂੰ ਅੱਧੀ ਰਾਤ ਹੋ ਗਈ ਇਹੀ ਦੇਖਦੇ ਨੂੰ ਤੇ ਉਸ ਨੂੰ ਨੀਂਦ ਨਾ ਆਈ ਅਤੇ ਉਸਨੇ Bhai Bhikhari ji ਨੂੰ ਆਪਣੇ ਕਮਰੇ ਦੇ ਵਿੱਚ ਬੁਲਾ ਕੇ ਪੁੱਛਿਆ ਕਿ Bhai Bhikhari ji, ਇੱਕ ਪਾਸੇ ਤਾਂ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਹਨ, ਸ਼ਗਨ ਹੋ ਰਹੇ ਹਨ, ਇੰਨੀਆਂ ਤਿਆਰੀਆਂ ਚੱਲ ਰਹੀਆਂ ਹਨ, ਇਹ ਕੀ? ਇਹ ਤਾਂ ਕਫਨ ਦਾ ਕੱਪੜਾ ਇੱਕ ਕਮਰੇ ਦੇ ਵਿੱਚ ਪਿਆ ਹੈ, ਮੈਨੂੰ ਕੋਈ ਸਮਝ ਨਹੀਂ ਆਈ। ਤਾਂ Bhai Bhikhari ji ਕਹਿੰਦੇ ਹਨ ਕਿ ਇਹ ਜੋ ਅਸਲੀਅਤ ਹੈ, ਮੈਂ ਤੈਨੂੰ ਸੱਚ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਮੇਰੇ ਬੇਟੇ ਦੀ, ਮੇਰੇ ਪੁੱਤਰ ਦਾ ਸਵੇਰੇ ਵਿਆਹ ਹੋ ਜਾਣਾ ਹੈ, ਉਸ ਦੀ ਬਰਾਤ ਜਦੋਂ ਘਰ ਆਉਣੀ ਹੈ ਨਾ ਵਾਪਿਸ, ਤਾਂ ਉਸ ਦੀ ਡੈਥ ਹੋ ਜਾਣੀ ਹੈ, ਉਸਨੇ ਸਰੀਰ ਤਿਆਗ ਦੇਣਾ ਹੈ। ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਹਫੜਾ ਦਫੜੀ ਦੇ ਵਿੱਚ ਮੈਨੂੰ ਹੋਰ ਕਿਸੇ ਪਾਸੇ ਤੋਂ ਇਹ ਪੌੜੀ ਲਿਆਉਣੀ ਪਵੇ, ਕਫਨ ਦੀ ਤਿਆਰੀ ਕਰਨੀ ਪਵੇ। ਇਸ ਕਰਕੇ ਮੈਂ ਪਹਿਲਾਂ ਹੀ ਇਹ ਤਿਆਰੀ ਕਰਕੇ ਬੈਠਾ ਹਾਂ। ਇਹ ਸੁਣਨ ਤੋਂ ਬਾਅਦ ਉਹ ਬੜਾ ਹੈਰਾਨ ਤੇ ਭਾਵੁਕ ਹੋ ਗਿਆ ਅਤੇ ਭਾਈ ਭਿਖਾਰੀ ਜੀ ਦੇ ਪੈਰ ਫੜ ਕੇ ਕਹਿਣ ਲੱਗਿਆ ਕਿ ਆਪ ਜੀ ਧੰਨ ਹੋ, ਧੰਨ ਹੈ ਆਪ ਜੀ ਦਾ ਗੁਰੂ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਸ ਨੇ ਆਪ ਜੀ ਨੂੰ ਇੰਨੀ ਸੋਝੀ ਬਖਸ਼ੀ ਹੈ ਅਤੇ ਆਪ ਜੀ ਬਿਲਕੁਲ ਵੀ ਪਰਵਾਹ ਨਹੀਂ ਕਰ ਰਹੇ ਕਿ ਅੱਜ ਮੇਰੇ ਬੇਟੇ ਦੀ ਸ਼ਾਦੀ ਹੈ ਤੇ ਕੱਲ੍ਹ ਨੂੰ ਉਸਨੇ ਸਰੀਰ ਤਿਆਗ ਦੇਣਾ ਹੈ। ਉਹ ਕਹਿੰਦਾ ਕਿ ਭਾਈ ਭਿਖਾਰੀ ਜੀ, ਮੇਰੇ ਮਨ ਦੇ ਵਿੱਚ ਇੱਕ ਸ਼ੰਕਾ ਹੋਰ ਹੈ ਕਿ ਆਪ ਜੀ ਕਹਿ ਰਹੇ ਹੋ ਕਿ ਮੇਰੇ ਬੱਚੇ ਨੇ ਇਹ ਦੁਨੀਆ ਨੂੰ ਛੱਡ ਦੇਣਾ ਹੈ, ਤਾਂ ਫਿਰ ਜਦੋਂ ਆਪ ਜੀ ਨੂੰ ਪਤਾ ਹੀ ਹੈ ਕਿ ਆਪ ਜੀ ਦੇ ਬੱਚੇ ਨੇ ਸੰਸਾਰ ਤੋਂ ਚਲੇ ਜਾਣਾ ਹੈ, ਆਪਾਂ ਕਿਸੇ ਦੀ ਧੀ ਦੀ ਕਿਉਂ ਆਪਾਂ ਜ਼ਿੰਦਗੀ ਖਰਾਬ ਕਰ ਰਹੇ ਹਾਂ, ਉਸ ਨੂੰ ਕਿਉਂ ਵਿਧਵਾ ਕਰ ਰਹੇ ਹਾਂ? ਤਾਂ ਭਾਈ ਭਿਖਾਰੀ ਜੀ ਬੋਲੇ ਕਿ ਜੋ ਸਤਿਗੁਰੂ ਦਾ ਮੇਰੇ ਲਈ ਹੁਕਮ ਹੈ, ਉਹ ਇਹੋ ਹੀ ਹੈ ਕਿ ਜਿਸ ਧੀ ਨੇ ਮੇਰੇ ਘਰ ਆਉਣਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਸਾਰੀ ਉਮਰ ਦੇ ਲਈ ਵਿਧਵਾ ਹੋਣਾ ਹੀ ਲਿਖਿਆ ਹੈ। ਇਸ ਕਰਕੇ ਮੈਂ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰ ਸਕਦਾ। ਇਹ ਸੁਣ ਕੇ ਉਹ ਜੋ ਸ਼ੰਕਾਵਾਦੀ ਇਨਸਾਨ ਸੀ ਨਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰ ਕਰਕੇ ਉੱਚੀ ਉੱਚੀ ਰੋ ਕੇ ਕਹਿੰਦਾ ਹੈ ਕਿ ਸਤਿਗੁਰੂ, ਸੁਣਿਆ ਬਹੁਤ ਸੀ, ਪਰ ਅੱਜ ਦੇਖ ਵੀ ਲਿਆ ਵੀ ਧੰਨ ਹੈ ਤੂੰ, ਧੰਨ ਨੇ ਤੇਰੇ ਗੁਰਸਿੱਖ। ਬਾਣੀ ਦੇ ਵਿੱਚ ਵੀ ਲਿਖਿਆ ਆਉਂਦਾ ਹੈ, ਆਪਾਂ ਪੜ੍ਹਦੇ ਹਾਂ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸੋ ਇਹ ਸਾਖੀ ਦਾ ਮਕਸਦ ਇਹੋ ਹੀ ਹੈ ਕਿ ਆਪਾਂ ਵੀ ਉਸ ਸਤਿਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਉਸ ਦੀ ਉਸਤਤ ਦੇ, ਉਸ ਦੀ ਯਾਦ ਦੇ ਗੀਤ ਗਾਈਏ, ਬਾਣੀ ਬਾਣੀ ਅਨੁਸਾਰ ਸਾਡਾ ਜੀਵਨ ਹੋਵੇ ਜੀ। ਸਤਿਗੁਰੂ ਸਭਨਾਂ ਤੇ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।